ਪੁੱਛ।
ਇਹ ਮੁੰਡਾ ਜਿਹੜਾ ਤੇਰੇ ਉੱਪਰ ਗਿਆ ਸੀ ਮੇਰੇ ਨਾਲ, ਜਿਹੜਾ ਮੈਂ ਹਾਂ ਕਿੱਥੇ ਯਾਰ, ਉਹ ਮੈਨੂੰ ਬਾਅਦ ਨਹੀਂ ਦਿਖਿਆ ਹੈਗਾ।
ਸਾਹਿਬ ਬੁਲਾਵਾ ਮੈਂ ਫਾਰਮ ਲੈ ਗਏ। ਹਾਂਜੀ।
ਹਾਂਜੀ,
ਤਾਂ ਪ੍ਰਚਾਰ ਸਾਹਿਬ, ਕਿਵੇਂ ਮਾਹੌਲ ਹੈ ਜੀ ਹੁਣ ਫਾਰਮ ਦੇ ਵਿੱਚ?
ਮੈਂ ਸਮਝਦਾ ਵੀ ਪੰਜਾਬ ਦੇ ਇਤਿਹਾਸ ਦੇ ਵਿੱਚ ਇੰਨਾ ਧੱਕਾ ਤੇ ਇੰਨੀ ਬੇਸ਼ਰਮੀ ਦੇ ਨਾਲ ਧੱਕਾ ਕਦੇ ਨਹੀਂ ਹੋਇਆ ਹੋਊ, ਕਿਉਂਕਿ ਦੇਖੋ, ਪਹਿਲਾਂ ਤਾਂ ਐਨਓਸੀਆਂ ਦੇਣ ਤੋਂ ਹੀ ਮਨਾ ਕਰੀ ਗਏ ਲੋਕ, ਤਿੰਨ ਤਿੰਨ ਦਿਨ, ਚਾਰ ਚਾਰ ਦਿਨ ਧੁੱਪ ਦੇ ਵਿੱਚ ਐਨਓਸੀਆਂ ਲੈਣ ਵਾਸਤੇ ਖੜੇ ਰਹੇ, ਤੇ ਫਿਰ ਹੁਣ ਅੱਜ ਜਦੋਂ ਫਾਰਮ ਭਰੇ ਜਾ ਰਹੇ ਨੇ ਤੇ ਯਾਰ ਕਿੱਡੀ ਗੁੰਡਾਗਰਦੀ ਦਿਨ ਦਿਹਾੜੇ, ਕਿੱਥੇ ਪ੍ਰਸ਼ਾਸਨ ਏਸੀ ਦੇ ਕਮਰਿਆਂ 'ਚ ਸੁੱਤਾ ਪਿਆ। ਮੈਂ ਕਹਿਣਾ ਵੀ ਸਿੱਧੀਆਂ ਫਾਈਲਾਂ ਫੜ ਫੜ ਕੇ ਲੋਕਾਂ ਦੀਆਂ ਫਾੜੀਆਂ ਜਾ ਰਹੀਆਂ, ਸਿੱਧੀਆਂ ਫਾਈਲਾਂ। ਫਿਰ ਤੁਸੀਂ ਕਹਿੰਦੇ ਹੋ ਵੀ ਸਹਿਮਤੀ ਹੈ, ਜਿਹਦੀ ਫਾਈਲ ਹੀ ਫੜ ਲਈ, ਇੱਕ ਬੰਦੇ ਦੇ ਕਾਗਜ਼ ਰਹਿ ਗਏ, ਫਿਰ ਤਾਂ ਸਹਿਮਤੀ ਆਪੇ ਹੋ ਗਈ। ਸੋ ਐਡਾ ਵੱਡਾ ਧੱਕਾ। ਮੈਂ ਮੁੱਖ ਮੰਤਰੀ ਪੰਜਾਬ ਨੂੰ ਕਹਿਣਾ ਚਾਹੁੰਦਾ, ਮੈਂ ਇਸ ਸਮੇਂ ਹਲਕਾ ਸਨੌਰ ਦਾ ਸਾਬਕਾ ਵਿਧਾਇਕ ਹਰਿੰਦਰਪਾਲ ਸਿੰਘ ਚੰਦੂਮਾਜਰਾ, ਮੁੱਖ ਮੰਤਰੀ ਸਾਹਿਬ ਤੁਹਾਨੂੰ ਨਿਯੋਤਾ ਦਿੰਦਾ ਕਿ ਬਲਾਕ ਸਨੌਰ ਦੇ ਦਫ਼ਤਰ ਵਿੱਚ ਮੈਂ ਖੜਾ, ਪਤਾ ਕਰੋ ਵੀ ਇੱਥੇ ਫਾਈਲਾਂ ਫਾੜੀਆਂ ਗਈਆਂ ਜਾਂ ਨਹੀਂ ਫਾੜੀਆਂ ਗਈਆਂ।
ਵੀਡੀਓ ਪਈ ਆਪਣੇ ਕੋਲੇ।
ਵੀਡੀਓ ਪਈਆਂ, ਔਰਤਾਂ ਨੂੰ ਧੱਕੇ ਤੱਕ ਮਾਰੇ ਗਏ। ਕਿਹੜਾ ਰਾਜ ਆ ਤੁਹਾਡਾ ਯਾਰ? ਮੈਂ ਸਮਝਦਾ ਸ਼ਰਮ ਨਾਲ ਡੁੱਬ ਕੇ ਮਰ ਜਾਓ ਤੁਸੀਂ ਕਿ ਬੀਬੀਆਂ ਤੱਕ ਨੂੰ ਧੱਕੇ ਮਾਰ ਕੇ ਤੁਸੀਂ ਪੰਚਾਇਤੀ ਚੋਣਾਂ ਵਾਸਤੇ। ਤੁਸੀਂ ਤਾਂ ਕਹਿੰਦੇ ਹੋ ਅਸੀਂ ਬਾਨਵੇਂ ਸੀਟਾਂ ਵਾਲੇ ਹਾਂ, ਬਾਨਵੇਂ ਸੀਟਾਂ ਵਾਲੇ ਜਾਂ ਇੰਨੀਆਂ ਸੀਟਾਂ ਵਾਲੇ ਹੋ ਤੁਸੀਂ, ਤੇ ਫਿਰ ਤੁਹਾਨੂੰ ਆਪਣੀ ਪਪੂਲੈਰਿਟੀ ਦਾ ਤਾਂ ਪਤਾ ਲੱਗੇ ਵੀ ਜਿਨ੍ਹਾਂ ਨੂੰ ਤੁਹਾਡੇ ਬੰਦੇ ਥਾਪੜੀ ਦੇ ਦੇ ਕੇ ਮੈਦਾਨ 'ਚ ਉਤਾਰ ਰਹੇ ਨੇ, ਵੀ ਉਹਨਾਂ ਦੇ ਪੱਲੇ ਵੀ ਆ ਕੁਛ, ਉਹਨਾਂ ਉਹਨਾਂ ਦੀ ਉਹਨਾਂ ਦੀ ਲੋਕਾਂ ਦੇ ਵਿੱਚ ਕਿੰਨੀ ਕੁ ਲੋਕਪ੍ਰਿਅਤਾ, ਇਸ ਚੀਜ਼ ਦਾ ਅਹਿਸਾਸ ਹੋਵੇ। ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ ਕਿ ਬਹੁਤਾਤ ਪਿੰਡਾਂ ਦੇ ਵਿੱਚ ਹੁਣ ਤਾਂ ਜ਼ਬਰਸੰਤੀਆਂ ਹੋਈਆਂ ਨਾ, ਸਹਿਮਤੀਆਂ ਹੋਣੀਆਂ ਸੀ ਜੇ ਇਹਨਾਂ ਦੇ ਐਮਐਲਏ ਕਿਤੇ ਪਹਾੜਾਂ 'ਚ ਘੁੰਮਣ ਚਲੇ ਜਾਂਦੇ ਆ ਪੰਦਰਾਂ ਵੀਹ ਦਿਨ। ਹੁਣ ਵੀ ਮੈਂ ਬੇਨਤੀ ਕਰਦਾ ਵੀ ਕੁਝ ਪਿੰਡ ਐਸੇ ਨੇ, ਹੁਣ ਮੈਂ ਆਇਆ ਰਸੂਲਪੁਰ ਜੋੜੇ ਵਾਲੇ, ਰਸੂਲਪੁਰ ਜੋੜੇ ਵਾਲੇ ਮਸਾਂ ਉਹਨਾਂ ਨੂੰ ਮਤਲਬ ਉਹਨਾਂ ਦੀਆਂ ਫਾਈਲਾਂ ਹੀ ਭਰਨ ਦੇ ਰਹੇ ਸੀਗੇ, ਉਹ ਭਰਵਾ ਕੇ ਆਇਆ। ਹੋਰ ਕਈ ਪਿੰਡਾਂ ਦੀਆਂ ਫਾਈਲਾਂ ਭਰਵਾ ਕੇ ਆਇਆ। ਐਦਾਂ ਹੀ ਇੱਕ ਪਿੰਡ ਆ ਨੂਰਖੇੜੀ ਵਾਲੇ ਖੜੇ ਆ, ਉਹਨਾਂ ਦੀ ਫਾਈਲ ਹੀ ਫਾੜਤੀ ਸੀਗੀ। ਐਦਾਂ ਹੀ ਇੱਕ ਪਿੰਡ ਆ, ਲੈ ਮੈਂ ਤੁਹਾਡੇ ਰਾਹੀਂ ਕਹਿਣਾ, ਰੋਸ਼ਨਪੁਰ ਝੁੰਗੀਆਂ ਪਿੰਡ ਆ ਭੁੰਨਰੇੜੀ ਬਲਾਕ ਦਾ। ਮੈਂ ਦਾਅਵੇ ਨਾਲ ਕਹਿਣਾ, ਉਹ ਮਾਨਯੋਗ ਇੱਥੋਂ ਦੇ ਜਿਹੜੇ ਵਿਧਾਇਕ ਨੇ ਸਤਿਕਾਰਯੋਗ, ਉਹਨਾਂ ਦੇ ਬਹੁਤ ਹੀ ਸਤਿਕਾਰਯੋਗ ਪੀਏ ਸਾਹਿਬ ਦਾ ਪਿੰਡ ਆ। ਉਹ ਸਾਹਿਬ ਇਹ ਕਹਿੰਦੇ ਨੇ ਵੀ ਜੇ ਕੋਈ ਮੇਰੇ ਮੁਕਾਬਲੇ ਚੋਣ ਲੜਿਆ, ਸਾਡੇ ਬੰਦੇ ਦੇ ਮੁਕਾਬਲੇ ਚੋਣ ਲੜਿਆ, ਉਹ ਆਪਣਾ ਹਿਸਾਬ ਕਿਤਾਬ ਲਾ ਲਵੇ। ਸੋ ਮੈਂ ਕਹਿਣਾ ਵੀ ਇਹ ਲੋਕ ਰਾਜ ਆ, ਜੇ ਤੁਸੀਂ ਵੇਖਣੇ ਆ ਨਜ਼ਾਰੇ ਤਾਂ ਸਾਰੇ ਮੀਡੀਆ ਨੂੰ ਨਿਯੋਤਾ ਦਿਓ ਉੱਥੇ ਰੋਸ਼ਨਪੁਰ ਝੁੰਗੀਆਂ, ਵੀ ਮੀਡੀਆ ਆਵੇ ਝੁੰਗੀਆਂ ਪਿੰਡ ਦੇ ਵਿੱਚ ਸਾਰੀ ਕਵਰੇਜ ਕਰੇ। ਨਾ ਮੈਂ, ਨਾ ਕੋਈ ਹੋਰ ਪੋਲੀਟੀਕਲ ਬੰਦਾ ਤੇ ਨਾ ਹੀ ਕੋਈ ਐਦਾਂ ਦਾ ਅਨਅਧਿਕਾਰਤ ਬੰਦਾ ਉਸ ਪਿੰਡ ਦੇ ਵਿੱਚ ਦਾਖਲ ਹੋਵੇ, ਤੇ ਪਿੰਡ ਦੀ ਨਿਰਪੱਖ ਚੋਣ ਦਾ ਨਜ਼ਾਰਾ ਵੇਖੀਏ। ਫਿਰ ਕੀ ਕਹਿੰਦੇ ਆ ਲੋਕ? ਹੁਣ ਪੀਏ ਤੋਂ ਵੱਡਾ ਪਿੰਡ ਦਾ ਹੋਰ ਕੋਈ ਨਹੀਂ ਹੁੰਦਾ, ਨਾਲੇ ਪਤਾ ਲੱਗ ਜੂਗਾ ਵੀ ਪੀਏ ਸਾਹਿਬ ਕੰਮਕਾਰ ਲੋਕਾਂ ਦੇ ਕਿਵੇਂ ਕਰਾਉਂਦੇ ਰਹੇ ਆ। ਇਹ ਚੀਜ਼ਾਂ ਲੋਕਾਂ ਦੇ ਸਾਹਮਣੇ ਆ ਜਾਣਗੀਆਂ। ਸੋ ਕਹਿਣ ਤੋਂ ਭਾਵ ਵੀ ਬੇਹੱਦ ਗੁੰਡਾਗਰਦੀ, ਤੇ ਸਭ ਤੋਂ ਵੱਡੀ ਗੱਲ ਮੈਂ ਗੁੰਡਾਗਰਦੀ ਨਾਲੋਂ ਵੀ ਇਹ ਕਹੂੰਗਾ ਵੀ ਸਿਸਟਮ ਹੀ ਨਹੀਂ ਹੈਗਾ ਯਾਰ, ਕੋਈ ਸਿਸਟਮ ਹੀ ਨਹੀਂ ਹੈਗਾ। ਆ ਇੰਨੀ ਦੁਨੀਆ ਦੇ ਤੁਸੀਂ ਦੇਖੋ, ਪਹਿਲੀ ਗੱਲ ਤਾਂ ਜਿੱਦਣ ਪਹਿਲੇ ਦਿਨ ਕਾਗਜ਼ ਭਰਨੇ ਸ਼ੁਰੂ ਹੋਏ, ਉਦਣ ਇਹਨਾਂ ਦੇ ਕੋਲੇ ਚੁੱਲ੍ਹਾ ਟੈਕਸ ਦੀਆਂ ਰਸੀਦ ਬੁੱਕ ਵੀ ਨਹੀਂ ਸੀ, ਤੇ ਫਿਰ ਸੋਮਵਾਰ ਨੂੰ ਐਨਓਸੀਆਂ, ਮੰਗਲਵਾਰ ਨੂੰ ਐਨਓਸੀਆਂ ਹੀ ਨਹੀਂ ਦਿੱਤੀਆਂ। ਆ ਘੁੰਮ ਘੁਮਾ ਕੇ ਹੁਣ ਅੱਜ ਅਖੀਰਲਾ ਦਿਨ ਆ, ਨਾ ਇਹਨਾਂ ਤੋਂ ਬੰਦੇ ਸਾਂਭੇ ਜਾ ਰਹੇ ਆ। ਉੱਥੇ ਅਫਸਰ ਵੀ ਗਰਮੋ ਗਰਮੀ ਹੋਏ ਪਏ ਨੇ, ਆਲੇ ਦੁਆਲੇ ਤੋਂ ਘੇਰਿਆ ਹੋਇਆ ਅਨਅਧਿਕਾਰਤ ਬੰਦਿਆਂ ਨੇ। ਤੁਸੀਂ ਜਾ ਕੇ ਦੇਖੋ ਉੱਪਰ, ਤੁਹਾਨੂੰ ਜਾਣ ਦੇ ਰਹੇ ਆ? ਜਾ ਕੇ ਵੇਖੋ, ਅਨਅਧਿਕਾਰਤ ਬੰਦਿਆਂ ਨੇ, ਵੀਡੀਓਜ਼ ਵਿੱਚ ਆਉਣਗੇ ਉਹ ਬੰਦੇ। ਨਾ ਉਹਨਾਂ ਨੇ ਮੈਂਬਰੀ ਲੜਨੀ ਆ, ਤੇ ਜੇ ਮੈਂਬਰੀ ਲੜ ਵੀ ਲੈਣ, ਮੈਂ ਸਮਝਦਾ ਉਹਨਾਂ ਨੂੰ ਕੋਈ ਮੈਂਬਰ ਬਣਾਵੇ ਵੀ ਨਾ, ਪਿੰਡ ਦਾ ਮੈਂਬਰ ਪੰਚਾਇਤ ਵੀ ਨਾ ਬਣਾਵੇ। ਉਹਨਾਂ ਦੇ ਕੋਲੋਂ ਯਾਰ ਤੁਸੀਂ ਬੀਬੀਆਂ ਨੂੰ ਧੱਕੇ ਮਰਵਾ ਰਹੇ ਹੋ, ਉਹਨਾਂ ਦੇ ਕੋਲੋਂ ਤੁਸੀਂ ਬਜ਼ੁਰਗਾਂ ਨੂੰ ਧੱਕੇ ਮਰਵਾ ਰਹੇ ਹੋ। ਇਹ ਕਿਹੋ ਜਿਹਾ ਲੋਕ ਰਾਜ ਹੈ ਯਾਰ? ਸ਼ਰਮ ਨਾਲ ਡੁੱਬ ਕੇ ਮਰ ਜਾਓ। ਮੈਂ ਤਾਂ
ਪਰ ਸਰਕਾਰ ਕਹਿੰਦੀ ਸਾਡੇ ਵੱਲੋਂ ਇੰਤਜ਼ਾਮ ਬੜੇ ਵਧੀਆ ਕੀਤੇ ਗਏ।
ਮੈਂ ਤਾਂ ਮੈਂ ਮੈਂ ਤਾਂ ਮੈਂ ਤਾਂ ਇਹ ਕਹਿਣਾ ਹੈ ਵੀ ਮੈਂ ਤਾਂ ਆਪ ਕਹਿੰਦਾ ਨਾ ਵੀ ਸਰਕਾਰ ਵੱਲੋਂ ਬਹੁਤ ਵਧੀਆ ਇੰਤਜ਼ਾਮ ਆ ਜੀ, ਸਰਕਾਰ ਬੜੀ ਸਾਫ਼ ਸੁਥਰੀ ਚੋਣ ਕਰਾ ਰਹੀ ਆ, ਪਰ ਆਹ ਨਜ਼ਾਰਾ ਤਾਂ ਕੁਛ ਹੋਰ ਹੀ ਕਹਿ ਰਿਹਾ। ਆਹ ਇੰਤਜ਼ਾਮ ਤੁਸੀਂ ਦੇਖਤਾ ਸੀ, ਆਹ ਲੋਕ ਤੁਸੀਂ ਧੁੱਪ 'ਚ ਖੜੇ ਹੋ, ਆਹ ਦੁਨੀਆ ਧੁੱਪ 'ਚ ਖੜੀ ਆ। ਜੇ ਆਹ ਰੁੱਖ ਨਾ ਹੋਣ, ਸਰਕਾਰ ਦਾ ਇੰਤਜ਼ਾਮ ਦੱਸੋ ਇਹਦੇ 'ਚ ਕਿਹੜਾ? ਸਰਕਾਰ ਤਾਂ ਪਾਣੀ ਦਾ ਗਲਾਸ ਵੀ ਨਹੀਂ ਪਿਲਾ ਰਹੀ ਹੈਗੀ ਲੋਕਾਂ ਨੂੰ, ਇਸ ਪੱਖੋਂ ਵੀ ਗਈ। ਤੇ ਮੈਂ ਸਮਝਦਾ ਮਾੜੇ ਇੰਤਜ਼ਾਮ ਆ। ਪਹਿਲੀ ਗੱਲ ਤਾਂ ਇੰਤਜ਼ਾਮ, ਜਦੋਂ ਤੁਸੀਂ ਇੰਨੀ ਦੇਰ ਦੇ ਸੁੱਤੇ ਪਏ ਸੀ, ਚੋਣਾਂ ਤੁਸੀਂ ਆਏ ਜਦੋਂ ਝੋਨੇ ਦਾ ਸੀਜ਼ਨ ਆ ਗਿਆ, ਉਦੋਂ ਤੁਸੀਂ ਚੋਣਾਂ ਕਰਾਉਣ ਲੱਗੇ ਹੋ। ਇੰਤਜ਼ਾਮ ਹੋਰ ਦੱਸੋ ਕੀ ਹੋਣਗੇ? ਵੀ ਐਡੋਂ ਵੱਡੀ ਨਲਾਇਕੀ, ਐਡੋਂ ਵੱਡੀ, ਮੈਂ ਸਮਝਦਾ ਹੁਣ ਮੈਂ ਕੀ ਵਰਡ ਯੂਜ਼ ਕਰਾਂ, ਕੀ ਹੋ ਸਕਦੀ ਹੈ ਬੇਵਕੂਫੀ ਕਿ ਤੁਸੀਂ ਸੀਜ਼ਨ ਦੇ ਚੱਲਦੇ ਸੀਜ਼ਨ ਦੇ ਵਿੱਚ ਸੋਣਾ ਚੋਣਾਂ ਕਰਾ ਰਹੇ ਹੋ।
ਜਿੰਦਾਲ ਸਾਹਿਬ, ਬਹਾਦਰਗੜ੍ਹ।